ਮੇਰਾ ਹਸਬੈਂਡ ਹੈ ਨਹੀਂ, ਮੇਰੀਆਂ ਦੋ ਬੇਟੀਆਂ ਵਾ।
ਠੀਕ ਹੈ ਜੀ।
ਤੇ ਦੇਖ ਲਓ, ਮੈਂ ਕਿੰਨਾ ਸੰਘਰਸ਼ ਕਰ ਰਹੀ ਹਾਂ ਜ਼ਿੰਦਗੀ ਨਾਲ।
ਠੀਕ।
ਹੱਥਾਂ ਦੀ ਮਿਹਨਤ ਹੀ ਖਾਣੀ ਚਾਹੀਦੀ ਆ।
ਹਾਂਜੀ।
ਤੇ ਹੁਣ ਮੇਰਾ ਹਸਬੈਂਡ ਹੈ ਨਹੀਂ, ਮੇਰੀਆਂ ਦੋ ਬੇਟੀਆਂ ਵਾ।
ਠੀਕ ਹੈ ਜੀ।
ਤੇ ਦੇਖ ਲਓ, ਮੈਂ ਕਿੰਨਾ ਸੰਘਰਸ਼ ਕਰ ਰਹੀ ਹਾਂ ਜ਼ਿੰਦਗੀ ਨਾਲ।
ਠੀਕ ਹੈ ਜੀ।
ਹਾਂਜੀ।
ਕਦੇ ਡੋਲੇ ਤਾਂ ਨਹੀਂ?
ਨਹੀਂ ਸਰ ਜੀ, ਕਦੇ ਨਹੀਂ।
ਹਾਂ।
ਪਰਮਾਤਮਾ ਤੇ ਭਰੋਸਾ ਰੱਖ ਕੇ ਆਪਣੀ ਮਿਹਨਤ ਕਰਦੇ ਹਾਂ।
ਹਾਂ। ਦੋਸਤੋ, ਮੈਂ ਹਾਂ ਇਸ ਟਾਈਮ ਫਗਵਾੜੇ ਸ਼ਹਿਰ ਦੇ ਵਿੱਚ ਅਤੇ ਇੱਥੇ ਬੱਸ ਸਟੈਂਡ ਦੇ ਕੋਲ ਮੈਂ ਓਵਰਬ੍ਰਿਜ ਦੇ ਥੱਲੇ ਖੜ੍ਹਾ ਇਸ ਫਿਲਹਾਲ ਇਸ ਟਾਈਮ, ਤੇ ਮੈਂ ਇੱਥੇ ਆਇਆ ਚਾਹ ਪੀਣ, ਕਿਉਂਕਿ ਇੱਕ ਭੈਣ ਦੀ ਜਿਹੜੀ ਚਾਹ ਦੀ ਕਾਫੀ ਲੋਕ ਤਾਰੀਫ ਕਰਦੇ ਨੇ। ਸੋ ਇੱਕ ਸਟਾਲ ਲਗਾਉਂਦੇ ਨੇ ਉਹ ਭੈਣ, ਪਰ ਮੈਂ ਇੱਥੇ ਖੜ੍ਹਾ ਹਾਂ ਚਾਏ ਐਪਸ ਨਾਮ ਦੀ ਦੁਕਾਨ ਦੇ ਕੋਲ। ਸੋ ਇਹ ਕਾਫੀ ਵਧੀਆ ਕੈਫੇ ਹੈ ਤੇ ਇੱਥੋਂ ਜਿਹੜੇ ਚਾਹ ਲੋਕ ਪੀਂਦੇ ਨੇ। ਮਗਰ ਆਪਾਂ ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾਉਣ ਜਾ ਰਹੇ ਹਾਂ, ਉਹ ਇੱਕ ਭੈਣ ਦੀ ਹੈ, ਤੇ ਭੈਣ ਜਿਹੜੀ ਹੈਗੀ ਹੈ ਸਾਡੀ ਚਾਹ ਵੇਚਦੀ ਹੈ, ਸਟਾਲ ਲਗਾਉਂਦੀ ਹੈ ਚਾਹ ਦੀ, ਟੀ ਸਟਾਲ, ਤੇ ਬਹੁਤ ਹੀ ਫੇਮਸ ਉਹਨਾਂ ਦੀ ਟੀ ਸਟਾਲ ਹੈ। ਇੱਕ ਆਮ ਜਿਹੜੀ ਰੇਹੜੀ ਲਗਾ ਕੇ ਉਹ ਚਾਹ ਵੇਚਦੇ ਨੇ। ਚਾਹ ਕਾਫੀ ਜ਼ਿਆਦਾ ਲੋਕ ਪਸੰਦ ਕਰਦੇ ਨੇ। ਸੋ ਮੈਂ ਵੀਡੀਓ ਵੀ ਦੇਖੀ ਉਹਨਾਂ ਦੀ, ਤੇ ਲੋਕਾਂ ਦਾ ਕਹਿਣਾ ਕਿ ਇਸ ਭੈਣ ਕੋਲੋਂ ਜਿੱਥੇ ਵੀ ਕੋਈ ਫਗਵਾੜੇ ਆਉਂਦਾ ਤਾਂ ਜ਼ਰੂਰ ਜਿਹੜੀ ਚਾਹ ਪੀਵੇ। ਸੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉਸ ਭੈਣ ਦੀ ਟੀ ਸਟਾਲ, ਤੇ ਫਿਰ ਲੈਂਦੇ ਹਾਂ ਚਾਹ ਦਾ ਮਜ਼ਾ ਤੇ ਦੱਸਦੇ ਹਾਂ ਤੁਹਾਨੂੰ ਕਿਹੋ ਜਿਹੀ ਬਣਾਉਂਦੇ ਨੇ ਭੈਣ ਹੋਣੀ ਚਾਹ, ਤੇ ਸਟਾਲ ਸਾਰਾ ਕੁਝ ਦਿਖਾਉਂਦੇ ਹਾਂ। ਸੋ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਇਹੀ ਰਹਿੰਦੀ ਹੈ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਦੋਂ ਵੀ ਕੋਈ ਬੰਦਾ ਕੰਮ ਕਰਦਾ ਹੈ, ਚਾਹੇ ਉਹ ਕੋਈ ਭੈਣ ਹੈ, ਚਾਹੇ ਉਹ ਕੋਈ ਵੀਰ ਹੈ, ਸੋ ਜਿਹੜਾ ਕਿ ਮੰਗ ਨਹੀਂ ਰਿਹਾ, ਆਪਣਾ ਜਿਹੜੀ ਕਿਰਤ ਕਮਾਈ ਕਰ ਰਿਹਾ, ਸੋ ਆਪਾਂ ਨੂੰ ਉਸ ਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਜੇ ਕੋਈ ਮੰਗਦਾ ਹੈ ਉਹਨੂੰ ਆਪਾਂ ਨੂੰ ਪੈਸੇ ਨਹੀਂ ਦੇਣੇ ਚਾਹੀਦੇ। ਸਿਰਫ ਅਪਾਹਿਜ ਅਤੇ ਬਜ਼ੁਰਗਾਂ ਨੂੰ ਛੱਡ ਕੇ ਬਾਕੀ ਕਿਸੇ ਜਿਹੜੇ ਬੰਦੇ ਨੂੰ, ਨੌਜਵਾਨ ਨੂੰ, ਕਿਸੇ ਨੂੰ ਵੀ, ਭੈਣ ਨੂੰ, ਆਪਾਂ ਨੂੰ ਜਿਹੜੇ ਕੋਈ ਭੀਖ ਮੰਗ ਰਹੇ ਆ ਜਾਂ ਕੋਈ ਮੰਗਤੇ ਨੇ, ਸੋ ਉਹਨਾਂ ਨੂੰ ਕੁਝ ਨਹੀਂ ਦੇਣਾ ਚਾਹੀਦਾ, ਤਾਂ ਕਿ ਉਹਨਾਂ ਦਾ ਜਿਹੜਾ ਮਨੋਬਲ ਹੈ ਉਹ ਟੁੱਟ ਸਕੇ। ਮਨੋਬਲ ਟੁੱਟਣ ਦੇ ਕਰਕੇ ਉਹ ਕਿਰਤ ਕਮਾਈ ਕਰਨਗੇ, ਜਿਵੇਂ ਕਿ ਇਹ ਭੈਣ ਹੁਣੀ ਆਪਣੀ ਟੀ ਸਟਾਲ ਲਗਾਉਂਦੇ ਨੇ। ਸੋ ਹੋਰ ਵੀ ਭੈਣਾਂ ਜਿਹੜੀਆਂ ਨੇ ਸਾਡੀਆਂ, ਕਿਤੇ ਕੋਈ ਜਿਹੜੀ ਫੂਡ ਸਟਾਲ ਲਗਾਉਂਦੇ ਨੇ। ਇੱਕ ਭੈਣ ਸਾਡੀ ਮੋਰਿੰਡੇ ਵੀ ਖਾਲਸਾ ਫੂਡ ਸਟਾਲ ਦੇ ਨਾਮ ਤੇ ਉਹਨਾਂ ਨੇ ਫੂਡ ਸਟਾਲ ਖੋਲ੍ਹੀ ਹੋਈ ਹੈ। ਮੋਰਿੰਡਾ ਹਸਪਤਾਲ ਦੇ ਕੋਲ ਫੂਡ ਦੀ ਜਿਹੜੀ ਖਾਲਸਾ ਫੂਡ ਸਟਾਲ ਆ ਜਿਹੜੀ ਉਹ ਲਗਾਉਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਜਿਹੜਾ ਆਪਾਂ ਹੋਰ ਵੀ ਇਹੋ ਜਿਹੇ ਭੈਣ ਭਰਾਵਾਂ ਦੀ ਵੀਡੀਓ ਤੁਹਾਡੇ ਤੱਕ ਸ਼ੇਅਰ ਕਰਿਆ ਕਰੀਏ। ਜਦੋਂ ਸ਼ੇਅਰ ਕਰਦੇ ਹੋ ਤਾਂ ਲੋਕ ਜਿਹੜੇ ਨੇ ਆ ਕੇ ਇਸ ਭੈਣ ਦੀ ਜਾਂ ਕਿਸੇ ਵੀਰ ਦੀ ਜੋ ਕਿ ਕਿਰਤ ਕਮਾਈ ਕਰਕੇ ਦਸਾਂ ਨੋਹਾਂ ਦੀ ਤੇ ਕੰਮ ਕਰ ਰਿਹਾ, ਸੋ ਭੀਖ ਦੇਣ ਨਾਲੋਂ ਉਸ ਦੇ ਕੋਲੋਂ ਜੋ ਵੀ ਚੀਜ਼ ਤੁਸੀਂ ਕੋਈ ਵੇਚ ਰਿਹਾ ਬਜ਼ੁਰਗ ਕੋਈ, ਉਹਨਾਂ ਤੋਂ ਵੀ ਲੈ ਸਕਦੇ ਹੋ। ਤੇ ਜੇ ਕੋਈ ਖਾਣਾ ਪੀਣ ਦਾ ਸਮਾਨ ਬਣਾ ਰਿਹਾ ਤਾਂ ਉਹਨਾਂ ਕੋਲੋਂ ਆਪਾਂ ਲੈ ਕੇ ਖਾ ਪੀ ਵੀ ਸਕਦੇ ਹਾਂ। ਸੋ ਭੈਣ ਦੀ ਸਟਾਲ ਦੇ ਕੋਲ ਆਪਾਂ ਤਕਰੀਬਨ ਪਹੁੰਚ ਚੁੱਕੇ ਹਾਂ। ਸੋ ਸਾਹਮਣੇ ਭੈਣ ਦੀ ਸਟਾਲ ਨਜ਼ਰ ਆ ਰਹੀ ਹੈ ਸਾਨੂੰ। ਸੋ ਤੁਹਾਨੂੰ ਵੀ ਜਿਹੜਾ ਦਿਖਾਉਂਦੇ ਆ, ਕਿਉਂਕਿ ਇੱਥੇ ਜਗ੍ਹਾ ਥੋੜੀ ਘੱਟ ਹੋਣ ਕਰਕੇ ਥੋੜੀ ਪ੍ਰੋਬਲਮ ਆ ਰਹੀ ਹੈ ਪਾਰਕਿੰਗ ਦੀ। ਸੋ ਭੈਣ ਜਿਹੜੀ ਹੈ ਇੱਥੇ ਆਟੋ ਜਿਹੜੇ ਨੇ ਆਟੋ ਖੜਦੇ ਨੇ 3 ਵੀਲਰ, ਤੇ ਉਹ ਭੈਣ ਜਿਹੜੀ ਹੈ ਸਾਡੀ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਵੀ ਤੁਹਾਨੂੰ ਦਿਖਾਉਂਦੇ ਆ ਕਿ ਭੈਣ ਜਿਹੜੀ ਚਾਹ ਵੇਚਦੀ ਹੈ ਤਾਂ ਬਹੁਤ ਵਧੀਆ ਟੇਸਟ ਹੈ ਚਾਹ ਦਾ। ਸੋ ਚੱਲਦੇ ਆ ਭੈਣ ਦੇ ਕੋਲ ਤੇ ਗੱਡੀ ਆਪਾਂ ਨੇ ਪਾਰਕ ਕਰ ਦਿੱਤੀ ਹੈ। ਭੈਣ ਜੀ ਬਣਾਇਓ ਇੱਕ ਕੱਪ ਚਾਹ ਜੀ। ਸੋ ਇਹ ਭੈਣ ਦੀ ਟੀ ਸਟਾਲ ਹੈ। ਇਹ ਭੈਣ ਹੈ ਸਾਹਮਣੇ। ਸੋ ਇਦਾਂ ਜਿਹੜਾ ਹੈਗਾ ਏਰੀਆ। ਭੈਣੇ, ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇਹ ਕੰਮ ਕਰਦੇ ਨੂੰ?
ਸਾਨੂੰ 2 ਕੁ ਮਹੀਨੇ ਹੋ ਗਏ ਸਰ।
2 ਕੁ ਮਹੀਨੇ। ਚਾਹ ਤੁਸੀਂ ਬਹੁਤ ਵਧੀਆ ਬਣਾਉਂਦੇ ਹੋ, ਮੈਂ ਪਹਿਲਾਂ ਵੀ ਪੀਤੀ, ਇਸ ਕਰਕੇ ਦੁਬਾਰਾ ਪੀਣ ਆਇਆ।
ਸ਼ੁਕਰੀਆ ਸਰ।
ਹਾਂਜੀ, ਤੇ ਭੈਣੇ ਜਿਵੇਂ ਤੁਹਾਨੂੰ ਲੱਗਦਾ ਹੈ ਵੀ ਆਪਾਂ ਨੂੰ ਜਿਵੇਂ ਉਰੇ ਆਪਾਂ ਦੇਖਦੇ ਲੇਡੀਜ਼ ਚਾਹੇ ਨੌਜਵਾਨ ਕੋਈ ਮੰਗਦੇ ਫਿਰਦੇ ਆ, ਵੀ ਤੁਹਾਨੂੰ ਨਹੀਂ ਲੱਗਦਾ ਵੀ ਆਪਾਂ ਵੀ ਮੰਗ ਲਈਏ ਜਾਂ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦੇ?
ਮਿਹਨਤ ਕਰਨੀ ਆ, ਮੈਂ ਤਾਂ ਹੱਥਾਂ ਦੀ ਮਿਹਨਤ ਕੇ ਖਾਣ ਵਾਲਿਆਂ ਚੋਂ ਸਰ।
ਆ ਕਿਰਤ ਕਮਾਈ ਕਰਨਾ ਚਾਹੁੰਦੇ ਹੋ?
ਕਮਾਈ ਕਰਨਾ ਚਾਹੁੰਦੇ ਹਾਂ ਸਰ ਜੀ ਅਸੀਂ ਤਾਂ।
ਠੀਕ ਹੈ ਜੀ। ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਮੰਗਦੇ ਫਿਰਦੇ ਵੇ?
ਜੀ ਕੰਮ ਕਰਨ, ਮਿਹਨਤ ਕਰਨ।
ਹਾਂਜੀ। ਸੋ ਹਾਂਜੀ, ਤੇ ਭੈਣ
ਮਿਹਨਤ ਦਾ ਸਭ ਤੋਂ ਵੱਡਾ ਫਲ ਆ। ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ ਸਾਡੀ।
ਬਿਲਕੁਲ।
ਰੱਬ ਕਹਿੰਦਾ ਤੁਸੀਂ ਇੱਕ ਕਦਮ ਅੱਗੇ ਵਧਾਓ, ਮੈਂ ਦੋ ਵਧਾਊਂਗਾ ਤੁਹਾਡੇ।
ਹਾਂਜੀ ਹਾਂਜੀ। ਤੇ ਤੁਸੀਂ ਭੈਣ ਨੇ ਬਣਾਤੀ ਆਪਾਂ ਨੂੰ ਚਾਹ ਤੇ ਆਪਾਂ ਪੀਵਾਂਗੇ ਚਾਹ। ਤੇ ਭੈਣ ਦਾ ਕਹਿਣਾ ਹੈ ਕਿ ਕਿਰਤ ਕਮਾਈ ਕਰੋ, ਨਾ ਕਿ ਮੰਗੋ, ਕਿਉਂਕਿ ਜੇ ਆਪਾਂ ਹਿੰਮਤ ਕਰਦੇ ਹਾਂ ਤਾਂ ਪ੍ਰਮਾਤਮਾ ਵੀ ਸਾਡੇ ਨਾਲ ਹੈ। ਤੇ ਇਸ ਕਰਕੇ ਆਪਾਂ ਨੇ ਇਹ ਵੀਡੀਓ ਜਿਹੜੀ ਸ਼ੂਟ ਕੀਤੀ ਆ, ਆਪਾਂ ਹੋਰ ਵੀ ਭੈਣ ਭਰਾਵਾਂ ਦੀ ਜਿਹੜੀ ਵੀਡੀਓ ਪਾਉਂਦੇ ਰਹਿੰਦੇ ਆ। ਸੋ ਪਲੀਜ਼ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇ ਕੋਈ ਵੀ ਤੁਹਾਨੂੰ ਇਦਾਂ ਦਾ ਭੈਣ ਭਰਾ ਮਿਲਦਾ ਤਾਂ ਉਹਦੇ ਕੋਲੋਂ ਜ਼ਰੂਰ ਜਿਹੜਾ ਆਪਾਂ ਜੇ ਕੋਈ ਫੂਡ ਸਟਾਲ ਲਗਾਉਂਦਾ ਤਾਂ ਕੁਝ ਲੈ ਕੇ ਖਾਈਏ, ਜਾਂ ਕੋਈ ਹੁਣ ਭੈਣ ਹੁਣੀ ਚਾਹ ਵੇਚ ਰਹੇ ਨੇ, ਸੋ ਬਹੁਤ ਵਧੀਆ। ਦੇਖੋ ਇੰਨਾ ਟੇਸਟ 100 ਰੁਪਏ ਵਾਲੀ ਚਾਹ ਦਾ ਵੀ ਨਹੀਂ ਹੋਣਾ। ਉਹ ਮੈਂ ਤੁਹਾਨੂੰ ਪਹਿਲਾਂ ਦਿਖਾਈ ਹੈ, ਉੱਥੇ ਇੱਕ ਟੀ ਕੈਫੇ ਪਤਾ ਨਹੀਂ ਕੁਛ ਲਿਖਿਆ ਹੋਇਆ ਸੀ ਉਹ ਸ਼ੋਰੂਮ ਤੇ, ਹਾਂ ਟੀ ਕੈਫੇ। ਸੋ ਭੈਣੇ ਇੰਨਾ ਉਹਦਾ ਵੀ ਸਵਾਦ ਨਹੀਂ ਮੈਨੂੰ ਲੱਗੂਗਾ ਜਿੰਨੀ ਤੁਹਾਡੀ ਚਾਹ ਦਾ ਇਹਦਾ। ਸੋ ਇਸ ਕਰਕੇ ਦੂਜਾ ਕੱਪ ਤੁਹਾਡੇ ਕੋਲ ਪੀਣ ਆਇਆ ਮੈਂ।
ਹੱਥਾਂ ਦੀ ਮਿਹਨਤ ਹੀ ਖਾਣੀ ਚਾਹੀਦੀ ਆ।
ਹਾਂਜੀ।
ਤੇ ਹੁਣ ਮੇਰਾ ਹਸਬੈਂਡ ਹੈ ਨਹੀਂ, ਮੇਰੀਆਂ ਦੋ ਬੇਟੀਆਂ ਵਾ।
ਠੀਕ ਹੈ ਜੀ।
ਤੇ ਦੇਖ ਲਓ ਮੈਂ ਕਿੰਨਾ ਸੰਘਰਸ਼ ਕਰ ਰਹੀ ਹਾਂ ਜ਼ਿੰਦਗੀ ਨਾਲ।
ਠੀਕ ਹੈ ਜੀ।
ਹਾਂਜੀ।
ਕਦੇ ਡੋਲੇ ਤਾਂ ਨਹੀਂ?
ਨਹੀਂ ਸਰ ਜੀ, ਕਦੇ ਨਹੀਂ। ਅਸੀਂ ਪਰਮਾਤਮਾ ਤੇ ਭਰੋਸਾ ਰੱਖ ਕੇ ਆਪਣੀ ਮਿਹਨਤ ਕਰਦੇ ਹਾਂ।
ਹਾਂ। ਹਾਂਜੀ ਭੈਣੇ, ਕਦੇ ਡੋਲਣਾ ਨਹੀਂ, ਮਹਾਰਾਜ ਤੁਹਾਡੇ ਨਾਲ ਆ।
ਪਰਮਾਤਮਾ ਦੇ,
ਤੁਸੀਂ ਜਦੋਂ ਮਿਹਨਤ ਕਰਦੇ ਰਹੋਗੇ ਤਾਂ ਆਪੇ ਹੀ ਪ੍ਰਮਾਤਮਾ ਨੇ ਫਲ ਦੇਣਾ।
ਹਾਂਜੀ ਸਰ ਜੀ, ਉਹਨਾਂ ਦੇ ਭਰੋਸੇ ਤੇ ਭਰੋਸਾ ਕਰਕੇ ਕੰਮ ਕਰਦੇ ਆ।
ਤੇ ਹਾਂਜੀ ਹਾਂਜੀ ਹਾਂਜੀ।
ਜੋ ਮਿਲੇ ਆ, 10 ਵੀ ਮਿਲਦੇ ਆ, ਉਹ ਵੀ ਖੁਸ਼ ਹੋ ਕੇ ਲੈ ਲਈਦੇ ਆ ਸਰ ਜੀ।
ਬਿਲਕੁਲ ਜੀ, ਬਿਲਕੁਲ।
ਕੋਈ ਗੱਲ ਨਹੀਂ ਸਰ ਜੀ ਏਦਾਂ।
ਹਾਂਜੀ, ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡੇ ਜਿਹੜੇ ਮਿਹਨਤ ਦੇ ਪੈਸੇ ਆ, ਤੁਸੀਂ ਮੰਗਦੇ ਨਹੀਂ ਪਏ, ਕੋਈ ਚੀਜ਼ ਵੇਚ ਕੇ ਉਹ, ਹਾਂਜੀ, ਹੱਕ ਹਲਾਲ ਦੇ ਪੈਸੇ ਆ ਰਹੇ ਆ।
ਨਹੀਂ ਸਰ ਜੀ, ਆਪਣੀ ਮਿਹਨਤ ਦਾ ਹੱਕ ਦੀ, ਹਾਂਜੀ। ਹਲਾਲ ਦੀ ਕਮਾਈ ਕਰਦੇ ਆ, ਦੋ ਹੱਥਾਂ ਦੀ ਕਿਰਤ ਕਰਦੇ ਆ, ਆਪਣੇ ਬੱਚਿਆਂ ਨੂੰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਬਸ ਲੱਗੇ ਰਹੋ ਮਹਾਰਾਜ ਦਾ ਨਾਮ ਲੈ ਕੇ, ਆਪੇ ਮਹਾਰਾਜ ਕਿਰਪਾ ਕਰੂਗਾ। ਠੀਕ। ਸੋ ਜ਼ਰੂਰ ਮਦਦ ਕਰਿਓ ਕਰੋ ਭੈਣ ਭਰਾਵਾਂ ਦੀ, ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ।